ਨਹੀਂ, ਕਿਹਨੂੰ ਕਿਹਨੂੰ ਕੀ ਬੋਲਿਆ?
ਉਹ ਬੋਲਣਾ ਕਿਸੇ ਨੂੰ ਕੁਛ ਨਹੀਂ, ਇਹਨੂੰ ਕਹਿੰਦੇ ਆ ਵੀ ਸਾਡੇ ਕੋਲ ਇੰਨੀ ਗੁੰਜਾਇਸ਼ ਹੈ।
ਮੈਂ ਕਿਹਨੂੰ ਕੀ ਬੋਲਿਆ, ਪਤਾ ਤਾਂ ਲੱਗੇ।
ਸਪੀਕਰ ਜ਼ਿਆਦਾ ਨਾ ਵੀ 25-25 ਹਜ਼ਾਰ ਵੀ ਹੈ ਗ੍ਰੰਥੀਆਂ ਦਾ, 25-25 ਹਜ਼ਾਰ ਵੀ ਸੁਣਿਆ ਮੈਂ ਇੱਕ ਦਿਨ ਤੇਰੇ ਬੋਲਦੇ ਤੋਂ ਵੀ ਰੋਜ਼ ਕਿਉਂ ਬੋਲੇ। ਸਾਡੇ ਕੋਲੇ ਇੰਨੇ ਹੀ ਹੈ, ਸਾਡੇ ਕੋਲੇ ਇੰਨੇ ਹੀ ਹੈ, ਗੱਲ ਮੁੱਕ ਗਈ।
ਉੱਕਾ ਪੁੱਕਾ 7000।
ਸਾਡੇ ਕੋਲੇ 7000 ਹੀ ਹੈ। ਜਿਹੜਾ ਕੋਈ ਪਾਠ ਕਰਾਊਗਾ ਉਹ ਤੂੰ ਕਰੇਗਾ ਹਿਸਾਬ ਨਾਲ ਤਾਂ ਤੇ ਅਗਲਾ ਕਰਾ ਲੂਗਾ, ਨਹੀਂ ਤਾਂ ਉਹਦੀ ਮਰਜ਼ੀ ਹੈ ਫਿਰ।
ਕੋਈ ਕਣਕ ਨਹੀਂ, ਕੋਈ ਸਿਲੰਡਰ ਨਹੀਂ, ਕੋਈ ਖੰਡ ਚਾਹ ਨਹੀਂ, 7000।
ਸਾਡੇ ਕੋਲੇ ਕੁਛ ਨਹੀਂ। 7000 ਹੈ ਉਹ ਕਣਕ ਤਾਂ ਹੈ।
ਪੂਰੇ ਜਥੇ ਦਾ? ਪੂਰੇ ਜਥੇ ਦਾ?
ਹਾਂ।
ਬੂਟਾ ਸਿੰਘ ਅੰਮ੍ਰਿਤਧਾਰੀ ਬੰਦਾ, ਤੂੰ ਪਰਿਵਾਰ ਵਾਲਾ ਹੈ।
ਮੈਂ ਮੰਨਦਾ ਤੇਰੀ ਗੱਲ ਨੂੰ ਵੀ ਤੇਰੀ ਪਾਰ ਨਹੀਂ ਪੈਂਦੀ। ਮੈਂ ਤੈਨੂੰ ਕਹਿੰਦਾ ਵੀ ਤੂੰ ਤੇਰਾ ਇੰਤਜ਼ਾਰ ਕਰ ਲੈ।
ਠੀਕ ਹੈ ਜੀ।
ਮੈਂ ਐਂ ਤਾਂ ਨਹੀਂ ਆਦਾ ਤੈਨੂੰ ਵੀ ਇੱਥੇ ਬੈਠਣਾ ਹੈ।
ਹਾਂ।
ਮੈਂ ਤੈਨੂੰ ਕਹਿੰਦਾ ਵੀ ਬਾਬਾ ਜੀ ਤੇਰੀ ਨਹੀਂ ਪਾਰ ਪੈਂਦੀ।
ਤੈਨੂੰ ਲੱਗਦਾ ਵੀ ਸਹੀ ਹੈ ਉੱਕਾ ਪੁੱਕਾ 7000?
ਮੈਨੂੰ ਗਲਤ ਲੱਗਦਾ ਹੈ, ਤਾਂ ਹੀ ਤਾਂ ਮੈਂ ਤੈਨੂੰ ਕਿਹਾ ਵੀ ਤੇਰੀ ਨਹੀਂ ਪਾਰ ਪੈਂਦੀ।
ਸਾਡੀ ਬਾਹਰ ਨਹੀਂ ਵੀ ਤੇਰੇ ਬਾਬਾ ਤੇਰੇ ਸੱਤ।
ਮੈਨੂੰ ਲੱਗਦਾ ਵੀ ਨਹੀਂ ਪੈਂਦੀ ਤੇਰੀ ਪਾਰ 7000 ਨਾਲ, ਤਾਂ ਹੀ ਮੈਂ ਤੈਨੂੰ ਕਹਿੰਦਾ।
ਇਹ 10 ਦਿੰਦੇ ਨਹੀਂ, 7 ਤੂੰ ਲੈਂਦਾ ਨਹੀਂ ਫਿਰ।
ਸਾਡੀ ਆਪਣਾ
10 ਨਾਲ ਵੀ ਨਹੀਂ ਪੈਂਦੀ, 7 ਵਾਲੀ 10 ਨਾਲ ਵੀ ਨਹੀਂ ਪੈਂਦੀ।
ਆਪਣੇ ਫਿਰ ਜਦੋਂ ਪਾਰ ਨਹੀਂ ਪੈਂਦੀ, ਫਿਰ ਵਿਚਾਰੇ ਨੂੰ ਤੰਗ ਕਰਨ ਲੱਗੀ।
ਫਿਰ ਤੰਗ ਕਾਹਨੂੰ ਕਰੀਏ? ਅਸੀਂ ਤਾਂ ਜਿਹੜਾ ਕੰਮ ਕਰਾਂਗੇ ਹੋਰ ਕਰ ਲਾਂਗੇ, ਵੀ ਤੈਨੂੰ ਤਕਲੀਫ ਨਾ ਆਵੇ।
ਵੀ ਸਾਡੇ ਨੂੰ ਛੋਟਾ ਪਿੰਡ ਦਾ ਇੰਨਾ ਕੀ ਪਾਉਣਾ 1284 ਲੱਖ ਰੁਪਏ ਤੁਹਾਡਾ ਆਂਦਾ, ਲੱਖ ਗੁਰੂ ਘਰ ਦਾ ਇੱਕ ਸਾਡੇ ਬਾਸਕਟੀ ਕਰਦੇ ਸੀ।
ਤੇ ਤੁਸੀਂ
ਜਿਹੜੀਆਂ ਗੱਲਾਂ ਇੱਥੇ ਲਿਖੀਆਂ ਸੀ ਨਾ, ਤੂੰ ਤਾਂ ਉਦੋਂ ਹੈ ਨਹੀਂ ਸੀਗਾ। ਆਹ ਵਧੀਆ ਤਰੀਕਾ ਹੈ ਵੀ ਪਹਿਲਾਂ ਗੱਲ ਕੋਈ ਹੋਰ।
ਸਾਰੇ ਹੁਣ ਉਹੀ ਅਸੀਂ
ਘਾਟਾਂ ਦਾ ਅਸੀਂ ਛੋਰ ਦਿਹਾੜੀ ਕਰਨ ਜਾਂਦਾ, ਮੈਂ ਦਿਹਾੜੀ ਕਰਨ ਜਾਂਦਾ, ਨਾਲੇ ਬਾਈ ਕਰਦੀ ਐ।
ਤੁਸੀਂ ਉਦੋਂ ਹੀ ਇਹਨਾਂ ਬੰਦਿਆਂ ਨੂੰ ਸੱਦਣਾ ਸੀਗਾ ਸਾਰਿਆਂ ਨੂੰ ਵੀ ਆਜੋ ਭਾਈ
ਤਾਂ ਵੀ ਨੀ ਪੂਰੀ ਹੋਈ ਹਜੇ ਤਾਈਂ।
ਬਾਬਾ ਜੀ ਆਪਣੀ ਘਾਟ ਦੀ ਤਾਂ ਗੱਲ ਹੀ ਨਹੀਂ ਕੋਈ ਹੋਈ।
ਹੋਈ ਹੈ।
ਉਦੋਂ ਵਾਲੇ ਬੰਦੇ ਤੂੰ ਹੈ ਨਹੀਂ ਸੀ ਲੱਗੇ, ਲਿਖਤ ਹੋਈ ਹੈ, ਮਣੀਆਂ ਹੈ ਨਹੀਂ ਸੀਗਾ, ਠੀਕ ਹੈ ਬਾਈ, ਜਵਾਹਰ ਲਾਲ ਆ ਹੈ ਨਹੀਂ ਸੀਗਾ, ਆ ਬੰਦੇ ਸੀਗੇ, ਆ ਬਲਕਾਰ ਸੀਗਾ।
ਹੁਣ ਇਸ ਬੰਦੇ ਦਾ ਗੋਲਾ ਉਦੋਂ ਠਰ ਜਦੋਂ ਮੈਂ ਸਮਾਨ ਲੈ ਕੇ ਬਾਹਰ ਹੋ ਜਾਊਂਗਾ। ਇੱਥੇ ਉਦੋਂ ਕੋਈ ਆ
ਐ ਲਾਗੇ। ਇਹ ਪਾਣੀ ਪਾ ਦੇ ਬਾਲਟੀ।
ਅੱਤਵਾਦੀ ਕੋਈ ਆ ਜੇ, ਇਹਦਾ ਜੰਟੇ ਦਾ ਗੋਲਾ ਉਦੋਂ ਠਰੂ ਜਦੋਂ ਮੈਂ ਸਮਾਨ ਲੈ ਕੇ ਬਾਹਰ ਹੋ ਜਾਊਂ।
ਮੈਂ ਤਾਂ ਕਿਹਾ
ਮੈਥੋਂ ਬਾਅਦ ਭਲਾ ਕੋਈ ਆ ਜੇ, ਗੰਦੇ ਤੋਂ ਗੰਦਾ ਆ ਜੇ, ਇਹਦਾ ਨਹੀਂ ਠਰਦਾ ਗੋਲਾ ਆ ਜੰਟੇ ਅੱਜ ਵਾਲੀ ਗੱਲ ਸੁਣ ਲਓ, ਇਹਨੂੰ ਬਾਹਰ ਕਰ ਦੋ, ਸਹੀ ਚੱਲ ਪਊ, ਮੈਂ ਹੋਵਾਂ ਤੇ ਹੋਰ ਹੋਵੇ।
ਉਹ ਮੈਂ ਇਹਨੂੰ ਪਹਿਲਾਂ ਕਹਿ
ਬਾਬਾ ਦੇਖ, ਪਿੰਡ ਦਾ ਬੰਦਾ ਬਾਹਰ ਨਹੀਂ ਕਰਦੇ ਰਹਿਣਾ।
ਬਾਬਾ ਜੀ ਅਸੀਂ ਪਿੰਡ ਨੂੰ ਬਾਹਰ ਨਹੀਂ ਕਰ ਸਕਦੇ।
ਪਿੰਡ ਨੂੰ ਨਹੀਂ, ਉਹ ਜੰਟੇ ਨੂੰ।
ਨਹੀਂ ਨਹੀਂ, ਕਿਸੇ ਨੂੰ ਨਹੀਂ ਕਰਦੇ, ਸਾਡਾ ਕੋਈ ਦੁਸ਼ਮਣ ਥੋੜਾ ਹੀ ਹੈ।
ਜੰਟੇ ਦਾ ਕਿਹੜਾ ਗੁਰੂ ਘਰ ਹੈ ਨਹੀਂ। ਓਏ ਇੱਕ ਮਿੰਟ ਇੱਕ ਮਿੰਟ ਚੁੱਪ ਕਰੋ ਯਾਰ।
ਉਹ ਪਾਸ ਨਹੀਂ ਦਿੰਦਾਗਾ। ਉਹ ਪਾਸ ਨਹੀਂ ਦਿੰਦਾ।
ਸੁਣੋ।
ਇੱਕ ਮਿੰਟ ਲੱਖੇ, ਇੱਕ ਮਿੰਟ।
ਵੀ ਜੰਟਾ ਨੂੰ ਬਾਹਰ ਥੋੜੀ ਜਰਾ।
ਮੈਂ ਕੀ ਡਾਂਗ ਮਾਰਤੀ ਤੇਰੇ ਯਾਰ?
ਤੂੰ ਸਾਡੇ ਪਰਿਵਾਰ ਵਾਲੇ ਪਾਸੇ ਆਸੇ ਤੁਸੀਂ ਬਹੁਤ ਕਰਦੇ ਹੋ।
ਕਿਹਨੂੰ ਕਿਹਾ, ਕਿਹਨੂੰ ਕਿਹਾ ਤੂੰ ਪਾਸੇ ਆਸੇ ਵਾਲਾ ਬੰਦਾ ਪਿੰਡ ਖੜਾ, ਤੂੰ ਇੱਕ ਵੀ ਬੰਦਾ ਸੱਦ ਯਾਰ, ਇੱਕ ਵੀ ਬੰਦਾ ਸੱਦ, ਇੱਕ ਵੀ ਬੰਦਾ ਸੱਦ ਤੂੰ, ਇੱਕ ਵੀ ਬੰਦਾ ਸੱਦ।
ਤੁਹਾਡੇ
ਉਹ ਯਾਰ ਅੱਜ ਤੂੰ ਅੱਜ ਜੰਟੇ ਦਾ ਕਹਿੰਦਾ, ਸਵੇਰੇ ਕਹਿੰਦਾ ਗੁਰਮੇਲ ਦਾ ਕਹਿੰਦਾ, ਮੇਰਾ ਕਹਿੰਦਾ।
ਪਿੰਡ ਪਾੜਨਗੇ।
ਕਾਲੀ ਨਹਾਉਣ ਵਾਲੇ ਕੰਨੀ ਝਾਕਦਾ ਸੀ, ਕਾਲੀ ਨਹਾਉਣ ਵਾਲੇ
ਰੱਖਦੇ ਨਹੀਂ ਬਾਬਾ ਜੀ।
ਅਸੀਂ ਵੀ ਕਹਿੰਦੇ ਮਾੜਾ ਸੀ ਕਿ ਮਾੜਾ ਕੀ
ਬਸ ਸਬੂਤ ਤਾਂ ਕਰੋ ਫਿਰ ਤੁਹਾਨੂੰ ਮੰਨੀਏ।
ਮਾੜਾ ਯਾਰ, ਮਾੜਾ ਸਬੂਤ ਕਰ ਦੇ ਮੈਨੂੰ
ਸਬੂਤ ਤਾਂ ਕਰੋ।
ਨਹੀਂ ਨਹੀਂ, ਆਪਾਂ ਤਾਂ
ਹੁਣ ਗੱਲ ਦਾ।